ਤਾਂ ਦੋਸਤੋ, ਮੰਨਿਆ ਕਿ ਅੱਜਕੱਲ ਲੋਕ ਐਂਟਰਟੇਨਮੈਂਟ ਦੇ ਲਈ ਹਾਰਰ ਫਿਲਮਾਂ ਬਹੁਤ ਪਸੰਦ ਕਰਨ ਲੱਗੇ ਨੇ। ਇੰਡੀਆ ਬਹੁਤ ਹੀ ਨੈਕਸਟ ਲੈਵਲ ਦੀਆਂ ਹਾਰਰ ਫਿਲਮਾਂ ਬਣਾ ਰਿਹਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ Bollywood ਦੀਆਂ ਨੌਂ ਐਸੀਆਂ ਚੁੜੈਲਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਦਰਸ਼ਕਾਂ ਦੀਆਂ ਚੀਖਾਂ ਨਿਕਲ ਗਈਆਂ ਤੇ ਲੋਕ ਅੱਜ ਵੀ ਇਹਨਾਂ ਦੀਆਂ ਫਿਲਮਾਂ ਨੂੰ ਬਾਰ-ਬਾਰ ਦੇਖਦੇ ਨੇ? ਤਾਂ ਆਓ ਦੱਸਦੇ ਹਾਂ ਇੱਕ ਇੱਕ ਕਰਕੇ ਇਹਨਾਂ ਸਾਰੀਆਂ ਚੁੜੈਲਾਂ ਦੇ ਨਾਮ। ਸਭ ਤੋਂ ਪਹਿਲਾ ਨਾਮ ਹੈ ਭੂਮੀ ਰੋਜ਼ਗਾਰ। ਦੋਸਤੋ, ਭੂਮੀ ਰੋਜ਼ਗਾਰ ਉਹ ਇਸਤਰੀ ਹੈ ਜੋ ਸਤਰੀ ਦੋ ਫਿਲਮ ਦੇ ਵਿੱਚ ਚੁੜੈਲ ਬਣ ਕੇ ਅੱਜਕੱਲ ਦਰਸ਼ਕਾਂ ਨੂੰ ਖੂਬ ਡਰਾ ਰਹੀ ਹੈ। ਸੱਚ ਕਹੋ ਤਾਂ ਫਿਲਮ ਦੀ ਜਾਨ ਭੂਮੀ ਰੋਜ਼ਗਾਰ ਹੀ ਹੈ, ਕਿਉਂਕਿ ਫਿਲਮ ਦੇ ਕਲਾਈਮੈਕਸ ਦੇ ਵਿੱਚ ਤਾਂ ਸਾਰਾ ਕੰਮ ਉਹਨਾਂ ਨੇ ਹੀ ਸੰਭਾਲਿਆ ਹੈ। ਅਗਲਾ ਨਾਮ ਹੈ ਵਿਦਿਆ ਬਾਲਨ ਦਾ, ਜੋ ਭੂਲ ਭੁਲਈਆ ਮੂਵੀ ਦੇ ਵਿੱਚ ਮੰਜੁਲਿਕਾ ਨਾਮ ਦੀ ਐਸੀ ਚੁੜੈਲ ਬਣੀ ਜਿਸ ਨੂੰ ਦੇਖ ਕੇ ਜਾਂ ਜਿਸ ਦੇ ਗਾਣੇ ਦੀ ਆਵਾਜ਼ ਸੁਣ ਕੇ ਚੰਗੇ ਚੰਗਿਆਂ ਦੀਆਂ ਚੀਖਾਂ ਨਿਕਲ ਗਈਆਂ ਸੀ। ਦੋਸਤੋ, ਅਗਲਾ ਨਾਮ ਹੈ ਤਬੂ ਦਾ, ਜੋ ਕਿ ਭੂਲ ਭੁਲਈਆ ਦੋ ਵਿੱਚ ਚੁੜੈਲ ਬਣ ਕੇ ਆਡੀਅੰਸ ਨੂੰ ਡਰਾਉਂਦੀ ਤਾਂ ਨਜ਼ਰ ਆਈ ਸੀ, ਪਰ ਐਂਡ ਤੇ ਜਾ ਕੇ ਇਸ ਚੁੜੈਲ ਦੇ ਇਰਾਦੇ ਚੰਗੇ ਨਿਕਲੇ ਸੀ। ਚੌਥਾ ਨਾਮ ਹੈ ਜਾਨਵੀ ਕਪੂਰ ਦਾ, ਜਿਸ ਨੇ ਫਿਲਮ ਰੂਹੀ ਦੇ ਵਿੱਚ ਚੁੜੈਲ ਦਾ ਕਿਰਦਾਰ ਨਿਭਾਇਆ। ਜਿੱਥੇ ਰੂਹੀ ਬਣ ਕੇ ਲੋਕਾਂ ਨੂੰ ਡਰਾਇਆ, ਉੱਥੇ ਹੀ ਭੂਤੀਆ ਰੋਮਾਂਸ ਕਰਕੇ ਡਰਦਿਆਂ ਨੂੰ ਹਸਾਇਆ ਵੀ ਸੀ। ਤੇ ਦੋਸਤੋ, ਪੰਜਵਾਂ ਨਾਮ ਹੈ ਬਿਪਾਸ਼ਾ ਬਾਸੂ ਦਾ। ਹਾਰਰ ਫਿਲਮਾਂ ਵਿੱਚ ਭੂਤਾਂ ਤੋਂ ਬਚਦੀ ਡਰਦੀ ਬਿਪਾਸ਼ਾ ਤਾਂ ਸਭ ਨੂੰ ਯਾਦ ਹੈ, ਪਰ ਅਲੋਨ ਮੂਵੀ ਵਿੱਚ ਬਿਪਾਸ਼ਾ ਖੁਦ ਹੀ ਚੁੜੈਲ ਦਾ ਕਰੈਕਟਰ ਨਿਭਾ ਚੁੱਕੀ ਹੈ। ਚੁੜੈਲ ਬਣੀ ਬਿਪਾਸ਼ਾ ਵੀ ਕਾਫੀ ਖਤਰਨਾਕ ਲੱਗੀ ਸੀ। ਅਗਲਾ ਨਾਮ ਹੈ ਕੋਂਕਨਾ ਸੇਨ ਸ਼ਰਮਾ ਦਾ, ਜੋ ਕਿ ਲੀਕ ਤੋਂ ਹਟ ਕੇ ਕਰੈਕਟਰ ਕਰਦੀ ਅਕਸਰ ਨਜ਼ਰ ਆਉਂਦੀ ਹੈ। ਉਸਨੇ ਫਿਲਮ ਏਕ ਥੀ ਡਾਇਨ ਵਿੱਚ ਡਰਾਵਨੀ ਚੁੜੈਲ ਬਣ ਕੇ ਬੱਚਿਆਂ ਨੂੰ ਖੂਬ ਡਰਾਇਆ ਸੀ, ਪਰ ਇਮਰਾਨ ਹਾਸ਼ਮੀ ਅੱਗੇ ਉਹ ਵੀ ਫੇਲ ਹੋ ਗਈ ਸੀ। ਦੋਸਤੋ, ਅਗਲਾ ਨਾਮ ਹੈ ਸ਼ਬਾਨਾ ਆਜ਼ਮੀ ਦਾ। ਜੇਕਰ ਬਚਪਨ ਦੀ ਕੋਈ ਯਾਦ ਤੁਹਾਨੂੰ ਅੱਜ ਵੀ ਡਰਾ ਸਕਦੀ ਹੈ ਤਾਂ ਉਹ ਹੈ ਮੱਕੜੀ ਫਿਲਮ ਦੀ ਚੁੜੈਲ ਬਣੀ ਸ਼ਬਾਨਾ ਆਜ਼ਮੀ, ਜੋ ਕਿ ਬੱਚਿਆਂ ਨੂੰ ਜਾਨਵਰਾਂ ਵਿੱਚ ਬਦਲ ਦਿੰਦੀ ਸੀ ਤੇ ਖਾ ਜਾਂਦੀ ਸੀ। ਇਹਨਾਂ ਵੱਲੋਂ ਪਲੇ ਕੀਤਾ ਇੱਕ ਚੁੜੈਲ ਦਾ ਕਰੈਕਟਰ ਜਦੋਂ ਯਾਦ ਆਉਂਦਾ ਹੈ ਤਾਂ ਦਿਲ ਦੇ ਕਿਸੇ ਕੋਨੇ ਵਿੱਚ ਅੱਜ ਵੀ ਡਰ ਮਹਿਸੂਸ ਹੁੰਦਾ ਹੈ। ਤੇ ਦੋਸਤੋ, ਅੱਠਵਾਂ ਨੰਬਰ ਹੈ ਫਲੋਰਾ ਸੈਣੀ ਦਾ, ਜੋ ਕਿ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਆਈ ਸਤਰੀ ਵਿੱਚ ਕਰੈਕਟਰ ਸਤਰੀ ਦਾ ਹੀ ਨਿਭਾਉਂਦੀ ਨਜ਼ਰ ਆਈ ਸੀ। ਸਤਰੀ ਬਣ ਕੇ ਫਲੋਰਾ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਨਾ ਸਿਰਫ ਡਰਾਇਆ ਸੀ, ਬਲਕਿ ਮਰਦਾਂ ਨੂੰ ਤਾਂ ਕਿਡਨੈਪ ਵੀ ਕਰ ਲਿਆ ਸੀ। ਤੇ ਆਖਰੀ ਔਰ ਟੌਪ ਦਾ ਨਾਮ ਹੈ ਜੈਸਮੀਨ ਦਾ। ਬਈ ਵੀਰਾਨਾ ਫਿਲਮ ਕਿਸਨੇ ਨਹੀਂ ਦੇਖੀ? ਇਸ ਭੂਤੀਆ ਫਿਲਮ ਵਿੱਚ ਜੈਸਮੀਨ ਦਾ ਕਰੈਕਟਰ ਕਰਨ ਵਾਲੀ ਜੈਸਮੀਨ ਐਸੀ ਚੁੜੈਲ ਬਣੀ ਜਿਸ ਨੂੰ ਦੇਖ ਕੇ ਸਿਨੇਮਾ ਘਰ ਦੇ ਵਿੱਚ ਤਾਂ ਲੋਕ ਡਰੇ ਹੀ ਡਰੇ, ਟੀਵੀ ਤੇ ਇਸ ਫਿਲਮ ਨੂੰ ਦੇਖਣ ਵਾਲੇ ਲੋਕ ਡਰ ਕੇ ਕੰਬਲ ਵਿੱਚ ਛੁਪ ਜਾਇਆ ਕਰਦੇ ਸੀ। ਸੋ ਦੋਸਤੋ, ਕਿਵੇਂ ਲੱਗੀਆਂ ਤੁਹਾਨੂੰ Bollywood ਦੀਆਂ ਇਹ ਨੌਂ ਚੁੜੈਲਾਂ? ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਦੀਆਂ ਐਂਟਰਟੇਨਿੰਗ ਅਪਡੇਟਸ ਦੇ ਲਈ ਦੇਖਦੇ ਰਹੋ Arash Entertainment.